10 ਸਾਲ ਦਾ ਸ਼ਾਹਬਾਜ਼ Chandigarh Elante Mall 'ਚ ਟੌਏ ਟ੍ਰੇਨ 'ਚ ਝੂਟੇ ਲੈ ਰਿਹਾ ਸੀ, ਪਰ ਅਚਾਨਕ ਇੱਕ ਖਿਡੌਣਾ ਟ੍ਰੇਨ ਪਲਟੀ ਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਇਸ ਬੱਚੇ ਦੀ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਔਰ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਪੂਰੀ ਤਰ੍ਹਾਂ ਮਾਤਮ ਛਾਇਆ ਹੈ, ਕਿਉਂਕਿ 10 ਸਾਲ ਦਾ ਜਿਹੜਾ ਮਾਸੂਮ ਬੱਚਾ ਸੀ, ਉਹ ਟੋਏ ਟ੍ਰੇਨ ਦੇ ਨੀਚੇ ਦੱਬ ਗਿਆ ਸੀ, ਜਿਸ ਨਾਲ ਉਹਦੀ ਮੌਤ ਹੋ ਗਈ ਸੀ। ਫਿਲਹਾਲ ਸਾਡੇ ਨਾਲ ਬੱਚੇ ਦੇ ਜਿਹੜੇ ਫਾਦਰ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ।
ਗੁਰਦੀਪ ਜੀ, ਕਿਵੇਂ ਇਹ ਹਾਦਸਾ ਹੋਇਆ ਸੀਗਾ ਔਰ ਕਦੋਂ ਦਾ ਇਹ ਹਾਦਸਾ ਹੈ?
ਸਰ, ਮੈਨੂੰ ਨਹੀਂ ਪਤਾ ਵੀ ਕਿੱਦਾਂ ਹੋਇਆ ਇਹ ਹਾਦਸਾ। ਮੈਂ ਨਹੀਂ ਨਾਲ ਗਿਆ ਸੀਗਾ ਅਤੇ ਮੈਂ ਆਪਣੇ ਪਿੰਡੇ ਸੀਗਾ ਇੱਥੇ ਜੀ। ਭਾਜੀ ਹੁਣੀ ਗਏ ਸੀ, ਮੇਰੀ ਵਾਈਫ ਸੀ ਨਾਲ ਅਤੇ ਮੇਰੇ ਬੱਚੇ ਸੀਗੇ, ਇਹਨਾਂ ਨੂੰ ਇਹ ਲੈ ਕੇ ਗਏ ਸੀਗੇ ਅਤੇ ਇਹਦੇ ਕਰਕੇ ਮੈਨੂੰ ਨਹੀਂ ਪਤਾ ਜੀ ਵੀ ਹਾਦਸਾ ਕਿਵੇਂ ਹੋਇਆ ਜਾਂ ਕਿੱਦਾਂ ਹੋਇਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜਤਿੰਦਰਪਾਲ ਸਿੰਘ ਹੈ ਜੀ।
ਜਤਿੰਦਰਪਾਲ ਜੀ, ਜਦੋਂ ਇਹ ਹਾਦਸਾ ਹੋਇਆ, ਤੁਸੀਂ ਉਸ ਸਮੇਂ ਉੱਥੇ ਮੌਜੂਦ ਸੀ?
ਹਾਂਜੀ ਸਰ, ਮੈਂ ਬਲਾਚੌਰ ਵਿੱਚ ਰਹਿੰਦਾ ਹਾਂ ਅਤੇ ਇਹ ਮੇਰੇ ਭੂਆ ਜੀ ਦਾ ਪੋਤਾ ਸੀ ਅਤੇ ਗਰਮੀ ਦੀ ਛੁੱਟੀਆਂ ਕਰਕੇ ਸਾਡੇ ਕੋਲ ਆਏ ਹੋਏ ਸੀ ਅਤੇ ਇਸ ਕਰਕੇ ਮੈਂ ਇਹਨਾਂ ਨੂੰ ਘੁਮਾਉਣ ਵਾਸਤੇ elante mall ਲੈ ਗਿਆ ਕਿ ਚਲੋ ਸ਼ੋਪਿੰਗ ਕਰਾ ਕੇ ਆਉਂਦੇ ਤੁਹਾਨੂੰ, ਅਤੇ ਉਸ ਤੋਂ ਬਾਅਦ ਆਹ ਘਟਨਾ ਵਾਪਰ ਗਈ ਉੱਥੇ ਜਾ ਕੇ।
ਤੇ ਜਦੋਂ ਇਹ ਹਾਦਸਾ ਹੋਇਆ, ਕਿੰਨੇ ਕੁ ਵਜੇ ਦਾ ਸਮਾਂ ਸੀਗਾ ਤੇ ਉਹ ਟੋਏ ਟ੍ਰੇਨ ਦੇ ਵਿੱਚ ਹੋਰ ਕਿੰਨੇ ਕੁ ਬੱਚੇ ਮੌਜੂਦ ਸੀ?
ਇਹ ਕੋਈ ਲਗਭਗ 22 ਤਰੀਕ ਸ਼ਾਮ 9:45 ਵਜੇ ਦੀ ਘਟਨਾ ਹੈ ਅਤੇ ਇਹ ਤਿੰਨ ਡੱਬੇ ਸੀ ਟ੍ਰੇਨ ਦੇ। ਸਾਡੇ ਬੱਚੇ ਲਾਸਟ ਵਾਲੇ ਡੱਬੇ ਵਿੱਚ ਸੀਗੇ, ਉਹਦੇ ਵਿੱਚ ਸਾਡੇ ਦੋ ਬੱਚੇ ਸੀ, ਬਾਕੀ ਅੱਗੇ ਵਾਲੇ ਦੋ ਡੱਬਿਆਂ 'ਚ ਵੀ ਹੋਰ ਬੱਚੇ ਹੈਗੇ ਸੀ ਲੋਕਾਂ ਦੇ।
ਕਿਵੇਂ ਦੇਖ ਰਹੇ ਹੋ ਕਿ ਇੱਕ ਮੰਦਭਾਗੀ ਘਟਨਾ ਘਟਿਤ ਹੋਈ ਹੈ ਤੇ ਲੱਗ ਰਿਹਾ ਹੈ ਕਿ ਕੋਈ ਲਾਪਰਵਾਹੀ ਵੱਡੀ ਸਾਹਮਣੇ ਆਈ ਹੈ ਇਹ 'ਚ?
ਹਾਂਜੀ, ਇਹ ਜੋ elante mall ਦੀ ਮੈਨੇਜਮੈਂਟ ਹੈ, ਉਹਦੀ ਸਭ ਤੋਂ ਵੱਡੀ ਲਾਪਰਵਾਹੀ ਇਹਦੇ 'ਚ ਮੈਂ ਮੰਨਦਾ ਹਾਂ, ਕਿਉਂਕਿ ਉਹਨਾਂ ਨੇ ਅਲਾਓ ਕੀਤਾ। ਜੇ ਅੱਗੇ ਕਿਸੇ ਕੰਪਨੀ ਨੂੰ ਵੀ ਟੈਂਡਰ ਦਿੱਤਾ, ਅਲਾਓ ਤਾਂ ਉਹਨਾਂ ਨੇ ਕੀਤਾ ਨਾ। ਸੇਫਟੀ ਦੇ ਜੋ ਮੇਜਰਮੈਂਟ ਹੈਗੇ ਆ, ਉਹ ਤਾਂ ਉਹਨਾਂ ਨੂੰ ਦੇਖਣੇ ਚਾਹੀਦੇ ਸੀਗੇ। ਟ੍ਰੇਨ ਦੇ ਵਿੱਚ ਕੋਈ ਸੀਟ ਬੈਲਟ ਨਹੀਂ ਹੈਗੀ, ਉਹ ਵਿੰਡੋਜ਼ ਹੈਗੀਆਂ ਸਾਰੀਆਂ ਓਪਨ ਹੈ, ਉਹਦੇ ਵਿੱਚ ਕੋਈ ਗ੍ਰਿਲ ਵਗੈਰਾ ਕੁਛ ਵੀ ਹੈ ਨਹੀਂ ਉਹਦੇ ਵਿੱਚ, ਅਤੇ ਉਹ ਇੱਕਦਮ ਪਲਟ ਗਈ ਤਾਂ ਬੱਚਾ ਖਿੜਕੀ ਚੋਂ ਬਾਹਰ ਸਿਰ ਨਿਕਲ ਕੇ ਉਹਦਾ ਸਿਰ ਥੱਲੇ ਵੱਜਿਆ ਜਾ ਕੇ।
ਤੇ ਜਦੋਂ ਬੱਚੇ ਦੇ ਉੱਪਰ ਟੋਏ ਟ੍ਰੇਨ ਚੜ੍ਹ ਗਈ ਤੇ ਉਸ ਸਮੇਂ ਬੱਚੇ ਦੀ ਹਾਲਤ ਕੀ ਸੀ?
ਬੱਚਾ ਜਦੋਂ ਅਸੀਂ ਜਾ ਕੇ ਟੋਏ ਟ੍ਰੇਨ ਦਾ ਡੱਬਾ ਚੁੱਕਿਆ ਤਾਂ ਮਤਲਬ ਉਹ ਇੰਨਾ ਕਾਫੀ ਭਾਰਾ ਸੀ, ਪੰਜ ਛੇ ਬੰਦਿਆਂ ਨੇ ਰਲ ਕੇ ਬੜੀ ਮੁਸ਼ਕਲ ਨਾਲ ਉਹਨੂੰ ਚੁੱਕਿਆ ਅਤੇ ਬੱਚਾ ਅੱਧਾ ਟ੍ਰੇਨ ਦੇ ਅੰਦਰ ਸੀ ਅਤੇ ਅੱਧਾ ਸਿਰ ਵੱਲ ਦਾ ਪਾਸਾ ਉਹਦਾ ਬਾਹਰ ਸੀ ਅਤੇ ਬੱਚੇ ਦਾ ਬਿਲਕੁਲ ਸਿਰ ਇੱਦਾਂ ਮੱਥਾ ਜਾ ਕੇ ਥੱਲੇ ਵੱਜਿਆ ਅਤੇ ਕਾਫੀ ਜ਼ਿਆਦਾ ਬਲੀਡਿੰਗ ਹੋ ਚੁੱਕੀ ਸੀ ਉਹਦੀ ਉਸ ਟਾਈਮ।
ਕਿੰਨਵੀਂ ਕਲਾਸ 'ਚ ਬੱਚਾ ਪੜ੍ਹਦਾ ਸੀ?
ਇਹ ਪੰਜਵੀਂ ਕਲਾਸ, ਫਿਫਥ ਵਿੱਚ ਪੜ੍ਹਦਾ ਸੀ।
ਕੀ ਉਮਰ ਸੀ?
ਇਹ 10 ਸਾਲ ਦੀ ਸੀਗੀ ਜੀ ਇਹਦੀ।
ਤੇ ਪੁਲਿਸ ਵੱਲੋਂ ਹੁਣ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, elante mall ਦੇ ਮੈਨੇਜਮੈਂਟ ਤੇ ਡਰਾਈਵਰ ਤੇ ਮਾਮਲਾ ਦਰਜ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਹਾਂਜੀ, ਹੁਣ ਪਤਾ ਕਰਾਂਗੇ। ਅੱਜ ਅਸੀਂ ਸੰਸਕਾਰ ਕੀਤਾ ਬੱਚੇ ਦਾ ਵੀ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ। ਜੇ ਜਾਵਾਂਗੇ ਉੱਥੇ ਪ੍ਰਸ਼ਾਸਨ ਕੋਲ, ਟਰਾਈ ਦੇਖਾਂਗੇ, ਫਿਰ ਉਸ ਤੋਂ ਬਾਅਦ ਹੀ ਕੁਛ ਕਹਿ ਪਾਵਾਂਗੇ ਉਹਦੇ ਬਾਰੇ।
ਕਿਉਂਕਿ ਜਿਹੜੀ ਧਾਰਾਵਾਂ ਲਾਈਆਂ ਗਈਆਂ, ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਥੋੜੀ ਕੜੀ ਹੋਰ ਜਿਹੜੀ ਸਜ਼ਾ ਮਿਲਣੀ ਜ਼ਰੂਰੀ ਸੀ?
ਬਿਲਕੁਲ ਜੀ ਬਿਲਕੁਲ। ਇੱਕ 10 ਸਾਲ ਦਾ ਹੱਸਦਾ ਖੇਡਦਾ ਬੱਚਾ ਸਾਡਾ ਚਲਾ ਗਿਆ, ਸਾਡਾ ਘਰ ਬਰਬਾਦ ਹੋ ਗਿਆ ਤੇ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੋ ਗਈ ਇਹ। ਮਤਲਬ ਥੋੜ੍ਹੀ ਉਸ ਹਿਸਾਬ ਦੇ ਨਾਲ ਤਾਂ ਦੇਖੋ ਇੰਨੀ ਫੈਮਿਲੀ ਡਿਸਟਰਬ ਹੋਈ ਆ, ਕਿੰਨੇ ਮਤਲਬ ਕਿ ਕਿੰਨੀ ਮੁਸ਼ਕਲ ਹੋ ਗਈ ਆ ਸਾਨੂੰ, ਤੇ ਉਹਨਾਂ ਦੇ ਖਿਲਾਫ ਤਾਂ ਕੜੀ ਤੋਂ ਕੜੀ ਕਾਰਵਾਈ ਕਰਨੀ ਚਾਹੀਦੀ ਸੀ।
ਇਸ ਘਟਨਾ ਦੀ ਕੁਝ ਵੀਡੀਓਜ਼ ਵੀ ਹੈ ਤੁਹਾਡੇ ਕੋਲ?
ਹਾਂਜੀ, ਇੱਕ ਵੀਡੀਓ ਹੈ ਸਾਡੇ ਕੋਲ ਤੇ ਇੱਕ ਜਾਂ ਦੋ ਵੀਡੀਓ ਸ਼ਾਇਦ ਫੋਨ 'ਚ ਹੈਗੀ ਆ।
ਉਹਦੇ ਵਿੱਚ ਨਜ਼ਰ ਆ ਰਿਹਾ ਕਿ ਟ੍ਰੇਨ ਪਲਟ ਰਹੀ ਹੈ?
ਹਾਂਜੀ, ਥੋੜ੍ਹਾ ਉਹਦੇ ਵਿੱਚ ਮਤਲਬ ਦਿਖ ਰਿਹਾ ਆ।
ਬਿਲਕੁਲ, ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ ਕਿ ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਹੈ ਭਾਜੀ ਤੁਹਾਡਾ?
ਸਰ, ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਸਿੰਘ ਜੀ, ਤੁਸੀਂ ਉਸ ਸਮੇਂ ਨਾਲ ਸੀ ਜਦੋਂ ਇਹ ਘਟਨਾ ਘਟਿਤ ਹੋਈ ਸੀ?
ਹਾਂਜੀ, ਬਿਲਕੁਲ, ਮੈਂ ਨਾਲ ਸੀਗਾ ਜੀ। ਅਸੀਂ ਬ੍ਰਦਰ ਹੈ ਮੇਰਾ, ਅਸੀਂ ਇਕੱਠੇ ਗਏ ਸੀਗੇ ਫੈਮਿਲੀ ਨਾਲ। ਮੇਰਾ ਬੇਟਾ ਵੀ ਸੀਗਾ ਟ੍ਰੇਨ ਦੇ ਵਿੱਚ 5 ਸਾਲ ਦਾ, ਅਤੇ ਜਦੋਂ ਟ੍ਰੇਨ ਪਲਟੀ ਹੈ, ਅਸੀਂ ਮੌਕੇ 'ਤੇ ਦੇਖਿਆ, ਬੇਟੇ ਦਾ ਬਚਾਅ ਹੋ ਗਿਆ, ਉਹ ਟ੍ਰੇਨ ਦੇ ਅੰਦਰ ਰਹਿ ਗਿਆ। ਦੂਜਾ ਬੇਟਾ ਬਾਹਰ ਸੀਗਾ, ਉਹਦਾ ਸਿਰ ਡੈਮੇਜ ਹੋ ਗਿਆ ਉਸੇ ਟਾਈਮ।
ਜਿਹੜਾ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਜਿਹੜਾ ਮੈਨੇਜਮੈਂਟ ਤੇ ਮਾਮਲਾ ਦਰਜ ਹੋਇਆ ਹੈ ਤੇ ਡਰਾਈਵਰ ਤੇ ਮਾਮਲਾ ਦਰਜ ਹੋਇਆ ਹੈ, ਉਹਨੂੰ ਕਿਵੇਂ ਦੇਖਦੇ ਹੋ ਕਾਰਵਾਈ ਨੂੰ?
ਸਰ, ਕਾਰਵਾਈ ਤਾਂ ਵੈਸੇ ਚਲੋ ਟ੍ਰੇਨ ਦੇ ਡਰਾਈਵਰ 'ਤੇ ਤਾਂ ਹੋ ਗਿਆ, ਪਰ ਲੇਕਿਨ ਜਿਹੜੀ ਕੰਪਨੀ ਉਹਨੂੰ ਚਲਾ ਰਹੀ ਹੈ, ਉਹਨਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਵੀ ਬੱਚੇ ਜਿਹੜੇ ਉਹਨਾਂ ਨੂੰ ਤਾਂ ਮੌਤ ਹੀ ਨਹੀਂ ਪਤਾ ਵੀ ਮੌਤ ਕੀ ਚੀਜ਼ ਹੁੰਦੀ ਹੈ। ਜਦ ਕਿ elante mall ਨੇ ਅਲਾਓ ਕੀਤੀ ਇੰਨੀ ਰਿਸਕੀ ਚੀਜ਼, ਲਗਭਗ ਉਹਨਾਂ ਨੂੰ ਐਡੀ ਵੱਡੀ ਕੰਪਨੀ ਹੋ ਕੇ ਇੰਨਾ ਰਿਸਕ ਨਹੀਂ ਲੈਣਾ ਚਾਹੀਦਾ ਬੱਚਿਆਂ ਦੇ ਪ੍ਰਤੀ, ਕਿਉਂਕਿ ਬੱਚਿਆਂ ਨੂੰ ਜਾਂ ਤਾਂ ਤੁਸੀਂ ਉੱਥੇ ਕੋਈ ਨਾ ਕੋਈ ਆਪਦੀ ਸਿਕਿਉਰਿਟੀ ਲਾਓ, ਤੁਸੀਂ ਉੱਥੇ ਟਰਮ ਕੰਡੀਸ਼ਨ ਲਿਖੋ, ਬੱਚੇ ਦੀ ਏਜ ਲਿਖੋ ਵੀ ਇੰਨੀ ਏਜ ਵਾਲਾ ਬੱਚਾ ਇੱਥੇ ਟਰੈਵਲ ਕਰ ਸਕਦਾ ਜਾਂ ਨਹੀਂ ਕਰ ਸਕਦਾ। ਫਿਰ ਤੁਸੀਂ ਆਪ ਦੀ ਕੋਈ ਸਿਕਿਉਰਿਟੀ ਰੱਖੋ ਉੱਥੇ ਬੱਚਿਆਂ ਦੇ ਖਾਤਰ। ਅਸੀਂ ਤਾਂ ਮਾਪੇ ਪੈਸੇ ਪੇ ਕਰ ਸਕਦੇ ਜੀ, ਅਸੀਂ ਉੱਥੇ ਗਏ ਆਪਦੇ ਬੱਚਿਆਂ ਨੂੰ ਘੁਮਾਉਣ ਵਾਸਤੇ, ਖੁਸ਼ ਕਰਨ ਵਾਸਤੇ, ਪਰ ਲੇਕਿਨ ਸਾਡਾ ਬੱਚਾ ਹੀ ਨਹੀਂ ਵਾਪਸ ਆਇਆ।
ਕੁਝ ਕਲੇਮ ਜਾਂ ਕੁਝ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਕਿ ਅੱਗੇ ਕੀ ਚਾਹੁੰਦੇ ਆ, ਪੂਰਾ ਪਰਿਵਾਰ ਕੀ ਚਾਹ ਰਿਹਾ ਸੀ?
ਸਰ, ਚਾਹੁੰਦੇ ਤਾਂ ਅਸੀਂ ਦੇਖੋ ਇਹ ਹੈ ਵੀ ਮੰਗ ਤਾਂ ਅਸੀਂ ਕਿਆ ਕਰ ਸਕਦੇ, ਅਸੀਂ ਬੱਚਾ ਸਾਡਾ ਬੱਚਾ ਚਲੇ ਗਿਆ, ਬੱਚਾ ਤਾਂ ਵਾਪਸ ਆਉਣਾ ਨਹੀਂ ਹੈਗਾ ਜੀ ਸਾਡਾ ਕਿਸੇ ਵੀ ਕੀਮਤ 'ਤੇ, ਕਿਸੇ ਵੀ ਹਾਲ ਵਿੱਚ। ਲੇਕਿਨ ਅਸੀਂ ਇਹ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਚਾਹੀਦਾ, ਚਾਹੇ ਉਹ ਚੰਡੀਗੜ੍ਹ ਹੈ, ਕਿਤੇ ਨਾ ਕਿਤੇ ਚੰਡੀਗੜ੍ਹ ਸੀਟ ਬੈਲਟ ਗੱਡੀ ਦੀ ਲੱਗੀ ਹੋਵੇ ਨਾ ਲੱਗੀ ਹੋਵੇ, ਚਲਾਨ ਜ਼ਰੂਰ ਹੋ ਜਾਂਦਾ, ਪਰ ਜਿੱਥੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਉੱਥੇ ਪ੍ਰਸ਼ਾਸਨ ਨੇ ਕਦੇ ਜਾ ਕੇ ਨਹੀਂ ਦੇਖਿਆ ਵੀ ਇਹ ਚੀਜ਼ ਸਹੀ ਹੈ ਜਾਂ ਗਲਤ ਚੱਲ ਰਹੀ।
ਕਿੱਡੀ ਕੁ ਵੱਡੀ ਲਾਪਰਵਾਹੀ ਮੰਨਦੇ ਹੋ?
ਲਾਪਰਵਾਹੀ, ਸਾਡੇ ਬੱਚੇ ਦੀ ਜਾਨ ਚਲ ਗਈ, ਇੱਕ ਬੱਚੇ ਦੀ, ਅਨਭੋਲ ਬੱਚੇ ਦੀ ਜਾਨ ਚਲ ਜਾਣੀ, ਜਾਂ ਉੱਥੇ ਪ੍ਰਬੰਧ ਦੀਆਂ ਗਲਤੀਆਂ ਕਰਕੇ, ਚਾਹੇ ਪ੍ਰਸ਼ਾਸਨ ਦੀਆਂ ਕਰਕੇ, ਉਹ ਵੱਡੀ ਕੁਤਾਹੀ ਹੋਈ ਹੈ ਕਿਤੇ ਨਾ ਕਿਤੇ।
22 ਜੂਨ ਦੀ ਇਹ ਘਟਨਾ ਹੈ। ਚੰਡੀਗੜ੍ਹ ਇੰਡਸਟਰੀਅਲ ਏਰੀਆ ਫੇਜ਼ 1 ਪੁਲਿਸ ਥਾਣਾ 'ਚ ਧਾਰਾ 304 ਦੇ ਤਹਿਤ FIR ਦਰਜ ਕਰ ਦਿੱਤੀ ਗਈ ਹੈ। ਇਸ ਘਟਨਾ ਨੇ, ਬੱਚੇ ਦੀ ਮੌਤ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ ਹੈ। Punjab Tak ਦੇ ਲਈ ਇਹ ਖਬਰ ਭੇਜੀ ਹੈ ਦਵਿੰਦਰ ਕੁਮਾਰ ਨੇ।